ਨਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ। ਅਨੰਦ ਕਰੋ ਮਿਲ ਸੁੰਦਰ ਨਾਰੀ, ਅਨੰਦ ਕਰੋ ਮਿਲ ਸੁੰਦਰ ਨਾਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ, ਗੁਰੂ ਨਾਨਕ ਮੇਰੀ, ਗੁਰੂ ਨਾਨਕ ਮੇਰੀ, ਗੁਰੂ ਨਾਨਕ ਮੇਰੀ ਪੈਜ ਸਵਾਰੀ।
ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ ਤੇ ਅੱਜ ਇੰਨਾ ਪਾਵਨ ਜਿਹੜਾ ਦਿਨ ਹੈਗਾ ਹਨਾ, guru nanak dev ji ਦਾ gurpurab ਹੈ, ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ?
ਆ ਬੜਾ ਖੁਸ਼ੀ ਵਾਲਾ ਦਿਨ ਆ ਜੀ। ਮੈਨੂੰ ਤਕਰੀਬਨ ਇੱਥੇ ਅੱਠ ਦਸ ਸਾਲ ਹੋ ਗਏ ਜੀ ਆਉਂਦੇ ਨੂੰ ਲਗਾਤਾਰ, ਤੇ ਗੁਰੂ ਦੀ ਬਾਣੀ ਸੁਣੀ ਦੀ ਆ, ਕੀਰਤਨ ਸੁਣੀ ਦਾ, ਕਥਾਬਾਚਕ ਸੁਣੀ ਦੀ ਆ, ਤੇ ਬੜੀ ਮਨ ਨੂੰ ਸੰਤੁਸ਼ਟੀ ਮਿਲਦੀ ਆ ਜੀ। ਅੱਜ ਦਾ ਜਿਹੜਾ ਤਿਉਹਾਰ ਹੈਗਾ ਆ, ਇਹ ਵੀ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਜੀ। ਦੇਖੋ, ਦੁਨੀਆ ਬਹੁਤ ਦੂਰੋਂ ਦੂਰੋਂ ਆ ਰਹੀ ਹੈ ਜੀ। ਸਾਰੇ ਧਰਮਾਂ ਦੇ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਆ ਜੀ। ਹੁੰਦਾ ਜੀ ਜਦੋਂ ਸਾਰੇ ਧਰਮਾਂ ਦੇ ਲੋਕ ਇਕੱਠੇ ਹੁੰਦੇ ਆ, ਆਪਾਂ ਨੂੰ ਗੁਰੂ ਸਾਹਿਬ ਨੇ ਵੀ ਇਹੋ ਸਿਖਾਇਆ ਜੀ, ਰਲ ਮਿਲ ਕੇ ਰਹਿਣਾ ਹੈ ਜੀ। ਬਹੁਤ ਬੜੀ ਬੜੀ ਖੁਸ਼ੀ ਹੁੰਦੀ ਹੈ ਜੀ, ਸਾਰੇ ਧਰਮਾਂ ਦੇ ਲੋਕ ਮਿਲਦੇ ਆ, ਆਪਣੇ ਆਪਣੇ ਵਿਚਾਰ ਸਾਂਝੇ ਕਰਦੇ ਆ, ਗੁਰੂ ਨੂੰ ਮੰਨਦੇ ਆ, ਬਹੁਤ ਖੁਸ਼ੀ ਹੁੰਦੀ ਹੈ ਜੀ।
ਕੁਝ ਵੀ ਸੱਚੇ ਦਿਲੋਂ ਮੰਗਿਆ ਜਾਵੇ ਤੇ ਜ਼ਰੂਰ ਪੂਰਾ ਹੁੰਦਾ।
ਹਾਂਜੀ, ਮੇਰੇ ਦੋ ਬੇਟੇ ਬਾਹਰ ਨੇ ਜੀ। ਬਾਬਾ ਜੀ ਦੀ ਕਿਰਪਾ ਦੇ ਨਾਲ ਮੇਰੇ ਦੋ ਬੇਟੇ ਬਾਹਰ ਹੈ। ਆਪਾਂ ਇੱਥੋਂ ਮੰਗਿਆ, ਸਿਹਤ ਠੀਕ ਹੈ ਜੀ, ਸਾਰਾ ਕੁਝ ਠੀਕ ਹੈ, ਪ੍ਰਮਾਤਮਾ ਦੀ ਕਿਰਪਾ ਜੀ। ਆਪਾਂ ਰੋਜ਼ ਅਰਦਾਸ ਕਰਦੇ ਹਾਂ ਜੀ, ਕਰਾਉਂਦੇ ਹਾਂ ਜੀ।
ਕਈ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ ਇੱਥੇ। ਹਰ ਕ- ਹਰ ਇੱਕ ਬੰਦੇ ਦੀ ਮ- ਮਨੋਕਾਮਨਾ ਪੂਰੀ ਹੁੰਦੀ ਆ। ਆ ਸਾਰੀ ਸੰਗਤ ਨੂੰ ਸਾ- ਮੇਰੇ ਸਾਡੇ ਸਾਰੇ ਵੱਲੋਂ ਲੱਖ ਲੱਖ ਵਧਾਈਆਂ।
ਜੋ ਗੁਰੂ ਜੀ ਦਾ ਉਪਦੇਸ਼ ਆ, ਸਾਡੇ guru nanak dev ji ਦਾ, ਸਾਰੀ ਸੰਗਤ ਨੂੰ ਉਪਦੇਸ਼ ਆ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਔਰ ਸਾਰੇ ਧਰਮਾਂ ਦਾ ਸਤਿਕਾਰ ਕਰੋ।
ਸੇਵਾ ਕਰਨ ਆਏ ਹੋ ਬਈ, ਅਹ ਸੇਵਾ ਕਹਿੰਦੇ ਜਦੋਂ ਸੇਵਾ ਕਰਦੇ ਆ ਨਾ, ਸੇਵਾ ਦਾ ਫਲ ਜ਼ਰੂਰ ਵਾਹਿਗੁਰੂ ਦਿੰਦਾ ਤੇ ਇਹਦੇ ਚ
ਫਲ ਦੀ ਇੱਛਾ ਨਹੀਂ ਕਰਨੀ ਚਾਹੀਦੀ, ਮਹਾਰਾਜ ਕਹਿੰਦੇ, ਠੀਕ ਹੈ ਨਾ? ਫਲ ਦੀ ਇੱਛਾ ਕਦੇ ਨਹੀਂ ਕਰਨੀ ਚਾਹੀਦੀ ਬੰਦੇ ਨੂੰ, ਕਿਉਂਕਿ ਅਸੀਂ ਤਾਂ ਕਰਜ਼ਾ ਨਹੀਂ ਉਤਾਰ ਸਕਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਆਪਣਾ, ਠੀਕ ਹੈ ਨਾ?
ਇਹ ਗੁਰੂ ਘਰ ਚ ਆਉਂਦੇ ਸਾਨੂੰ ਤੀਹ ਸਾਲ, ਤੀਹ ਚਾਲੀ ਸਾਲ ਹੋ ਗਏ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਮੱਥਾ ਟੇਕਦੇ ਹੋ, ਸੰਗਤ ਨਾਲ ਵਿਚਰਦੇ ਹੋ?
ਇੱਥੇ ਆ ਕੇ ਮਨ ਨੂੰ ਪੂਰਾ ਸਕੂਨ ਮਿਲਦਾ ਵਾ। ਇੱਦਾਂ ਲੱਗਦਾ ਕਿ ਮਨ ਬੜਾ ਖੁਸ਼ ਹੋ ਗਿਆ ਵਾ, ਯਾਨੀ ਕਿ ਦੁੱਖ ਦਾ ਸਾਰਾ ਸਾਰ ਖਤਮ ਹੋ ਜਾਂਦਾ ਵਾ। ਵਾਹਿਗੁਰੂ ਕਿਸੇ ਨੂੰ ਨਾ ਖਾਲੀ ਨਹੀਂ ਤੋਰਦਾ। ਆਪਣੀ ਸੇਵਾ ਤੇ ਰੱਖੋ, ਵਧੀਆ ਨਿਸ਼ਚੇ ਰੱਖੋ, ਇਹ ਹੈ।
ਅੱਜ ਦਾ ਦਿਨ ਜੀ, ਦਿਨ ਦਿਹਾੜਾ, ਸੰਗਤ ਵਿੱਚ ਆਇਆ, ਸੰਗਤ ਦਾ ਵਿਚਰਨ ਦਾ ਇੱਕ ਆਨੰਦ ਮਾਣ ਰਹੇ ਹਾਂ ਜੀ, ਜਿਹਦੇ ਕਰਕੇ ਅੱਜ ਬਹੁਤ ਖੁਸ਼ੀ ਹੈ ਜੀ ਮਨ ਦੇ ਵਿੱਚ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਸੰਗਤ ਨਾਲ ਵਿਚਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ ਸਾਨੂੰ, ਮਨ ਨੂੰ ਸ਼ਾਂਤੀ ਮਿਲਦੀ ਆ।
ਇਤਿਹਾਸ ਜਾਣਾਂਗੇ ਇਸ ਪਾਵਨ ਪਵਿੱਤਰ ਸਥਾਨ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਪਿਆਰੀ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਆਪ ਜੀਆਂ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰਬ ਦੀਆਂ ਦੇਸ਼ ਵਿਦੇਸ਼ ਵਿੱਚ ਵਸ ਰਹੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਤੇ ਜੋ ਆਪ ਜੀ ਦਰਸ਼ਨ ਕਰ ਰਹੇ ਹੋ ਪਾਵਨ ਦਰਬਾਰ ਗੁਰਦੁਆਰਾ ਗਊ ਘਾਟ ਪਾਤਸ਼ਾਹੀ ਪਹਿਲੀ, ਇਸੇ ਸਥਾਨ ਤੇ ਪੰਦਰਾਂ ਸੌ ਪੰਦਰਾਂ ਵਿੱਚ ਗੁਰੂ ਨਾਨਕ ਪਾਤਸ਼ਾਹ ਜੀ ਆਪਣੇ ਉਦਾਸੀਆਂ ਦੇ ਸਮੇਂ ਆਏ। ਆ ਕੇ ਸੰਸਾਰ ਨੂੰ ਤਾਰਦੇ ਹੋਏ ਦਰਿਆ ਦੇ ਕਿਨਾਰੇ ਤੇ ਆਪ ਜੀ ਨੇ ਆਸਣ ਲਾਇਆ। ਕਈ ਦਿਨ ਬਾਣੀ ਕੀਰਤਨ ਪ੍ਰਵਾਹ ਚਲਾਇਆ ਤੇ ਉਸ ਬਾਣੀ ਕੀਰਤਨ ਦੇ ਪ੍ਰਵਾਹ ਤੋਂ ਪ੍ਰਭਾਵਿਤ ਹੋ ਕੇ ਰਾਜਾ ਜਲਾਲ ਲੋਧੀ ਖਾਂ ਇੱਥੇ ਆਇਆ। ਗੁਰੂ ਨਾਨਕ ਪਾਤਸ਼ਾਹ ਦੇ ਦਰਸ਼ਨ ਕੀਤੇ, ਚਰਨ ਪਰਸ ਕੀਤੇ, ਬਾਣੀ ਸੁਣੀ, ਬਾਣੀ ਸੁਣ ਕੇ ਨਿਹਾਲ ਹੋ ਗਿਆ ਤੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਤੀ, ਬੇਨਤੀ ਕਰਤੀ, ਸੱਚੇ ਪਾਤਸ਼ਾਹ ਕਿਰਪਾ ਦੇ ਖਜ਼ਾਨੇ ਹੋ, ਦਇਆਲੂ ਹੋ ਤੇ ਕਿਰਪਾ ਕਰੋ ਕਿ ਸਾਡਾ ਨਗਰ ਵਸ ਜਾਏ। ਤੇ ਆਪ ਜੀ ਨੇ ਫਿਰ ਬੇਨਤੀ ਕਰਤੀ ਕਿ ਆਪ ਜੀ ਪਰਜਾ ਨਾਲ ਇਨਸਾਫ ਕਰਿਆ ਕਰੋ ਤੇ ਕੁਝ ਸਮਾਂ ਮਿਲੇਗਾ, ਕੁਝ ਸਮਾਂ ਪਾ ਕੇ ਤੱਕ ਨਗਰੇ ਘੁੱਗ ਵਸੇਗਾ ਜੋ ਕਿ ਸਾਰੇ ਸੰਸਾਰ ਵਿੱਚ ਨਾਮ ਹੋਏਗਾ ਇਹ ਸ਼ਹਿਰ ਦਾ। ਤੇ ਇਹ ਦਰਿਆ ਜਿਹੜਾ ਵਾ ਇੱਥੋਂ ਸੱਤ ਕੋਹ ਦੂਰ ਚਲਾ ਜਾਏਗਾ, ਬੁੱਢਾ ਹੋ ਕੇ ਵਗੇਗਾ ਪਰ ਕਿਸੇ ਦਾ ਕੋਈ ਨੁਕਸਾਨ ਨਹੀਂ ਕਰੇਗਾ। ਉਹ ਦਰਿਆ ਅੱਜ ਵੀ ਗੁਰੂ ਨਾਨਕ ਪਾਤਸ਼ਾਹ ਦੀ ਕਿਰਪਾ ਦੇ ਸੀ ਸਦਕਾ gurudwara sahib ਗਊਘਾਟ ਪਾਤਸ਼ਾਹੀ ਪਹਿਲੀ ਦੇ ਬੈਕ ਸਾਈਡ ਤੇ ਅੱਜ ਵੀ ਬੁੱਢਾ ਦਰਿਆ ਵਗਦਾ ਪਿਆ ਏ, ਜੋ ਆਪ ਜੀ ਦਰਸ਼ਨ ਕਰ ਸਕਦੇ ਹੋ। ਤੋ ਆਪ ਸਭ ਸੰਗਤ ਨੂੰ ਬੇਨਤੀ ਹੈ ਕਿ ਗੁਰਦੁਆਰਾ ਗਊਘਾਟ ਪਾਤਸ਼ਾਹੀ ਪਹਿਲੀ ਸ਼ਹਿਰ ਲੁਧਿਆਣੇ ਦਾ ਇਤਿਹਾਸਕ ਸਥਾਨ ਹੈ ਤੇ ਜਦੋਂ ਆਪ ਜੀ ਦਿੱਲੀ ਤੋਂ ਅੰਮ੍ਰਿਤਸਰ ਸਾਹਿਬ ਨੂੰ ਜਾਂਦੇ ਹੋ ਜਾਂ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਨੂੰ ਜਾਂਦੇ ਹੋ, ਰਸਤੇ ਵਿੱਚ ਸਮਰਾਲਾ ਚੌਂਕ ਪੈਂਦਾ। ਸਮਰਾਲਾ ਚੌਂਕ ਦੇ ਬਿਲਕੁਲ ਨਜ਼ਦੀਕ ਪੰਜ ਮਿੰਟ ਦਾ ਰਸਤਾ ਹੈ। ਆਪ ਜੀ ਆਓ ਤੇ ਆ ਕੇ ਦਰਸ਼ਨ ਕਰੋ ਤੇ ਗੁਰਬਾਣੀ ਸਰਵਣ ਕਰਕੇ ਆਪਣੇ ਜੀਵਨ ਦਾ ਲਾਹਾ ਪ੍ਰਾਪਤ ਕਰੋ। ਇੱਕ ਵਾਰ ਫੇਰ ਸਾਰੀ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਸਾਡੇ ਨਾਲ ਸੰਗਤ ਵੀ ਮੌਜੂਦ ਆ, ਉਹਨਾਂ ਨਾਲ ਵੀ ਜਾਣਦੇ ਉਹਨਾਂ ਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦੇ ਨੂੰ ਤੇ ਕਿਹੋ ਜਿਹਾ ਲੱਗਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ ਤੇ ਅੱਜ ਇੰਨਾ ਪਾਵਨ ਜਿਹੜਾ ਦਿਨ ਹੈਗਾ ਹਨਾ, guru nanak dev ji ਦਾ gurpurab ਹੈ, ਕਿੱਦਾਂ ਦਾ ਲੱਗ ਰਿਹਾ ਇੱਥੇ ਆ ਕੇ?
ਆ ਬੜਾ ਖੁਸ਼ੀ ਵਾਲਾ ਦਿਨ ਆ ਜੀ। ਮੈਨੂੰ ਤਕਰੀਬਨ ਇੱਥੇ ਅੱਠ ਦਸ ਸਾਲ ਹੋ ਗਏ ਜੀ ਆਉਂਦੇ ਨੂੰ ਲਗਾਤਾਰ। ਸਵੇਰ ਟਾਈਮ ਆਈਦਾ, ਮਾਰਨਿੰਗ ਟਾਈਮ, ਤੇ ਗੁਰੂ ਦੀ ਬਾਣੀ ਸੁਣੀਦੀ ਆ, ਕੀਰਤਨ ਸੁਣੀਦਾ, ਕਥਾਵਾਚਨ ਸੁਣੀਦੀ ਆ ਤੇ ਬੜੀ ਮਨ ਨੂੰ ਸੰਤੁਸ਼ਟੀ ਮਿਲਦੀ ਆ ਜੀ। ਬੜੀ ਸੰਗਤ ਆਉਂਦੀ ਆ ਜੀ, ਬੜੀ ਹੁੰਮ ਹੁਮਾ ਕੇ ਦੇਖੋ ਅ- ਅੱਜ ਦਾ ਜਿਹੜਾ ਤਿਉਹਾਰ ਹੈਗਾ ਆ, ਇਹ ਵੀ ਬੜੀ ਸ਼ਰਧਾ ਦੇ ਨਾਲ ਮਨਾਇਆ ਜਾ ਰਿਹਾ ਜੀ। ਦੇਖੋ ਦੁਨੀਆ ਬਹੁਤ ਦੂਰੋਂ ਦੂਰੋਂ ਆ ਰਹੀ ਹੈ ਜੀ, ਸਾਰੇ ਧਰਮਾਂ ਦੇ ਲੋਕ ਆ ਕੇ ਇੱਥੇ ਨਤਮਸਤਕ ਹੁੰਦੇ ਆ ਜੀ।
ਗੁਰੂ ਗੁਰੂ ਨਾਨਕ ਪਾਤਸ਼ਾਹ ਦਾ ਵੈਸੇ ਹੀ ਅ, ਸਾਰੇ ਧਰਮਾਂ ਦੇ ਗਿਣੇ ਜਾਂਦੇ ਨੇ ਹਨਾ ਵੀ ਉਹ ਤਾਂ ਸਤਨਾਮ ਵਾਹਿਗੁਰੂ ਜੀ ਵਾਲਾ ਹਿਸਾਬ ਹੈ ਨਾ ਜੀ। ਤੇ ਜਦੋਂ ਸੰਗਤ ਆਉਂਦੀ ਆ, ਮੱਥਾ ਟੇਕਦੇ, ਤੁਸੀਂ ਸਾਰੀ ਸੰਗਤ ਨਾਲ ਵਿਚਰਦੇ ਹੋ, ਕਿਹੋ ਜਿਹਾ ਲੱਗਦਾ ਵੀ ਅ, ਇੰਨੀ ਸੰਗਤ ਨਾਲ ਰਲ ਕੇ ਤੇ ਪਾਠ ਕਰਨਾ ਜਦੋਂ?
ਨਹੀਂ, ਬਹੁਤ ਵਧੀਆ ਮਹਿਸੂਸ ਹੁੰਦਾ ਜੀ ਜਦੋਂ ਸਾਰੇ ਧਰਮਾਂ ਦੇ ਲੋਕ ਇਕੱਠੇ ਹੁੰਦੇ ਆ। ਆਪਾਂ ਨੂੰ ਗੁਰੂ ਸਾਹਿਬ ਨੇ ਵੀ ਇਹੋ ਸਿਖਾਇਆ ਜੀ ਰਲ ਮਿਲ ਕੇ ਰਹਿਣਾ ਹੈ ਜੀ, ਬਹੁਤ ਬੜੀ ਬੜੀ ਖੁਸ਼ੀ ਹੁੰਦੀ ਹੈ ਜੀ। ਸਾਰੇ ਧਰਮਾਂ ਦੇ ਲੋਕ ਮਿਲਦੇ ਆ, ਆਪਣੇ ਆਪਣੇ ਵਿਚਾਰ ਸਾਂਝੇ ਕਰਦੇ ਆ, ਗੁਰੂ ਨੂੰ ਮੰਨਦੇ ਆ, ਬਹੁਤ ਖੁਸ਼ੀ ਹੁੰਦੀ ਹੈ ਜੀ।
ਕਹਿੰਦੇ ਇੱਥੇ ਕੁਝ ਵੀ ਸੱਚੇ ਦਿਲੋਂ ਮੰਗਿਆ ਜਾਵੇ ਤੇ ਜ਼ਰੂਰ ਪੂਰਾ ਹੁੰਦਾ।
ਹਾਂਜੀ, ਮੇਰੇ ਦੋ ਬੇਟੇ ਬਾਹਰ ਨੇ ਜੀ, ਬਾਬਾ ਜੀ ਦੀ ਕਿਰਪਾ ਦੇ ਨਾਲ ਮੇਰੇ ਦੋ ਬੇਟੇ ਬਾਹਰ ਹੈ। ਆਪਾਂ ਇੱਥੋਂ ਮੰਗਿਆ, ਸਿਹਤ ਠੀਕ ਹੈ ਜੀ, ਸਾਰਾ ਕੁਝ ਠੀਕ ਹੈ, ਪ੍ਰਮਾਤਮਾ ਦੀ ਕਿਰਪਾ ਜੀ। ਆਪਾਂ ਰੋਜ਼ ਅਰਦਾਸ ਕਰਦੇ ਹਾਂ ਜੀ, ਕਰਾਉਂਦੇ ਹਾਂ ਜੀ, ਬਿਲਕੁਲ ਠੀਕ ਹੈ ਜੀ, ਬਹੁਤ ਵਧੀਆ। ਬਾਬਾ ਜੀ ਦੇ ਜੋ ਮੰਗਿਆ, ਮਨ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਜੀ।
ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਦਰਸ਼ਨ ਕਰ ਰਹੀ ਆ, ਲਾਈਵ ਜਿਹੜੀ ਦੇਖ ਰਹੀ ਹੈ ਜੀ?
ਸੰਗਤ ਨੂੰ ਅਹ, ਇਹੋ ਕੁ ਕਹਿਣਾ ਚਾਹਾਂਗੇ ਜੀ, ਦੇਖੋ ਸ਼ਰਧਾ ਦੇ ਨਾਲ ਆਓ ਜੀ, ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਇਹ ਬਹੁਤ ਵਧੀਆ ਇਤਿਹਾਸਕ ਗੁਰਦੁਆਰਾ ਹੈ ਜੀ, ਸਾਰਿਆਂ ਨੂੰ ਸਾਰਿਆਂ ਨੂੰ ਪਤਾ ਹੈ ਜੀ, ਬਹੁਤ ਵਧੀਆ ਜਗ੍ਹਾ।
ਤੁਹਾਨੂੰ ਇਹਦੇ ਇਤਿਹਾਸ ਬਾਰੇ ਪਤਾ ਹੈ ਵੀ ਅ, ਕੀ ਇਤਿਹਾਸ ਸੀਗਾ?
ਹਾਂਜੀ, ਇੱਥੇ ਅਹ, ਜਿਹੜੇ ਇੱਥੇ ਦੇ ਲੁਧਿਆਣੇ ਦੇ ਸੀਗੇ ਨਾ, ਮਤਲਬ ਅਹ, ਕਾ- ਅਮ, ਜਿਹੜੇ ਰਾਜਾ ਜੋ ਵੀ ਸੀਗੇ, ਉਹਨਾਂ ਨੇ ਦੇਖਿਆ ਵੀ ਇੱਥੇ ਜਿਹੜਾ ਦਰਿਆ ਹੈਗਾ, ਸਤਲੁਜ ਦਰਿਆ ਆ, ਉਹ ਦਰਿ- ਸ਼ਹਿਰ ਨੂੰ ਢਾਹ ਲਾ ਰਿਹਾ, ਤੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ ਆਏ ਤੇ ਉਹਨਾਂ ਨੂੰ ਬੇਨਤੀ ਕੀਤੀ ਵੀ ਏਦਾਂ ਕਰਕੇ ਮੇਰਾ ਜਿਹੜਾ ਜਿਹੜਾ ਸਾਡਾ ਸ਼ਹਿਰ ਆ ਇਹਨੂੰ ਗੁ- ਉਹਨਾਂ ਨੇ ਬਾਬਾ ਜੀ ਨੇ ਫਿਰ ਹੁਕਮ ਕੀਤਾ ਵੀ ਤੂੰ ਸੱਤ ਸੱਤ ਕੋਹ ਤੇ ਚਲੇ ਜਾ, ਬੁੱਢਾ ਦਰਿਆ ਹੋ ਜਾ, ਤੇ ਉਹ ਬੁੱਢਾ ਦਰਿਆ ਹੋ ਗਿਆ ਤੇ ਸੱਤ ਸੱਤ ਕੋਹ ਤੇ ਚਲੇ ਗਿਆ ਤੇ ਦਰਿਆ ਜਿਹੜਾ ਸ਼ਹਿਰ ਸੀਗਾ ਬਿਲਕੁਲ ਸੁੱਖ ਸਵੀਲੀ ਨਾਲ ਬਹੁਤ ਵਧੀਆ ਵਸ ਰਿਹਾ ਜੀ। ਹਾਂਜੀ, ਮੋਟਾ ਮੋਟਾ ਇਤਿਹਾਸ ਤਾਂ ਇਹੀ ਆ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਾਰਿਆਂ ਨੂੰ gurpurab ਦੀਆਂ ਲੱਖ ਲੱਖ ਵਧਾਈਆਂ ਹੋਣ ਜੀ।
ਵਾਹਿਗੁਰੂ ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਮੀਨਸ ਇੱਥੇ ਗੁਰਦੁਆਰੇ ਆਉਂਦਿਆਂ ਨੂੰ ਤੇ ਕਿਹੋ ਜਿਹਾ ਲੱਗਦਾ ਇੱਥੇ ਆ ਕੇ ਜੀ?
ਮੈਨੂੰ ਤਾਂ ਜੀ, ਮੈਂ ਤਾਂ ਇੱਥੇ ਕਦੇ ਕਦੇ ਨਾ, ਮੈਂ ਆਲਮਗੀਰ ਸਾਹਿਬ ਜਾਂਦਾ ਜਾਂਦਾ, ਅੱਜ ਸੇਵਾ ਕਰਨ ਆਏ ਸੀ ਅਸੀਂ ਅੱਜ, ਤਾਂ ਕਰਕੇ ਆ ਗਏ। ਹਾਂਜੀ।
ਸੇਵਾ ਕਰਨ ਆਏ ਹੋ ਬਈ। ਅ, ਸੇਵਾ ਕਹਿੰਦੇ ਜਦੋਂ ਸੇਵਾ ਕਰਦੇ ਆ ਨਾ, ਸੇਵਾ ਦਾ ਫਲ ਜ਼ਰੂਰ ਵਾਹਿਗੁਰੂ ਦਿੰਦਾ, ਤੇ ਇਹਦੇ ਚ
ਫਲ ਦੀ ਇੱਛਾ ਨਹੀਂ ਕਰਨੀ ਚਾਹੀਦੀ ਮਹਾਰਾਜ ਕਹਿੰਦੇ, ਠੀਕ ਹੈ ਨਾ? ਫਲ ਦੀ ਇੱਛਾ ਕਦੇ ਨਹੀਂ ਕਰਨੀ ਚਾਹੀਦੀ ਬੰਦੇ ਨੂੰ, ਕਿਉਂਕਿ ਅਸੀਂ ਤਾਂ ਕਰਜ਼ਾ ਨਹੀਂ ਉਤਾਰ ਸਕਦੇ ਮਹਾਰਾਜ ਗੁਰੂ ਗੋਬਿੰਦ ਸਿੰਘ ਜੀ ਦਾ ਆਪਣਾ, ਠੀਕ ਹੈ ਨਾ? ਆਪਣੇ ਜੇ ਆਪਾਂ ਸ਼ਹੀਦਾਂ ਬਾਰੇ ਦੇਖਣ ਲੱਗ ਜਾਈਏ, ਆਪਾਂ ਉਹਨਾਂ ਦਾ ਕਰਜ਼ਾ ਨਹੀਂ ਉਤਾਰ ਸਕਦੇ। ਸੇਵਾ ਤਾਂ ਅਸੀਂ ਇੱਕ ਥੋੜਾ ਬਹੁਤਾ ਕਰ ਲਈਦਾ, ਚਲੋ ਮਹਾਰਾਜ ਥੋੜਾ ਬਹੁਤਾ ਸਾਡਾ ਵੀ ਕਰਜ਼ਾ ਮਾੜਾ ਮਾੜਾ ਉਤਰ ਜਾਵੇ ਤਾਂ ਪੂਰਾ ਤਾਂ ਅਸੀਂ ਕੋਈ ਨਹੀਂ ਉਤਾਰ ਸਕਦੇ, ਠੀਕ ਹੈ? ਸੇਵਾ ਤਾਂ ਇਹੀ ਹੈ।
ਕੀ ਮੈਸੇਜ ਦੇਣਾ ਚਾਹੋਗੇ ਸੰਗਤ ਨੂੰ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਆ ਅੱਜ ਇੰਨੇ ਪਾਵਨ ਪਵਿੱਤਰ ਦਿਨ ਉੱਤੇ?
ਸੰਗਤ ਨੂੰ ਤਾਂ ਸਾਰੇ ਜਾਣੀ ਜਾਣਨੇ ਮਹਾਰਾਜ ਗੁਰੂ ਨਾਨਕ ਦੇਵ ਜੀ ਤੋਂ ਉੱਪਰ ਕੋਈ ਹੈ ਨਹੀਂ, ਠੀਕ ਹੈ ਨਾ? ਸਾਰਿਆਂ ਨੂੰ ਯਾਨੀ ਕਿ ਨਮਸਕਾਰ ਕਰਨਾ ਚਾਹੀਦਾ। ਹਰ ਬੰਦੇ ਵਿੱਚ ਦੇਖਣਾ ਚਾਹੀਦਾ ਬੰਦੇ ਨੂੰ ਪਰਮਾਤਮਾ ਹੈ ਕਿ ਨਹੀਂ ਹੈਗਾ। ਹਰ ਬੰਦੇ ਨੂੰ ਦੇਖਣਾ ਚਾਹੀਦਾ ਮੈਨੂੰ ਵੀ ਐਵੇਂ ਆਪਾਂ ਬੰਦਾ ਦੇਖਦੇ ਹਾਂ ਤੁਰਿਆ ਕਿੱਦਾਂ ਫਿਰਦਾ, ਸਵਾਸ ਕਿੱਦਾਂ ਮਿਲੇ ਨੇ ਸਾਨੂੰ, ਹਰ ਬੰਦੇ ਨੂੰ ਸੋਚਣਾ ਚਾਹੀਦਾ। ਯਾਨੀ ਕਿ ਆਪਣੇ ਅੱਜ ਕੱਲ੍ਹ ਬੱਚੇ ਜਿਹੜੇ ਨਸ਼ਿਆਂ ਦੇ ਵਿੱਚ ਵੜ ਕੇ ਜੀਵਨ ਵਿਅਰਥ ਕਰ ਰਹੇ ਨੇ ਆਪਣਾ, ਉਹ ਨਹੀਂ ਕਰਨਾ ਚਾਹੀਦਾ। ਇਹ ਸੋਚਣਾ ਚਾਹੀਦਾ ਸਾਡੇ ਸਵਾਸ ਕਿੰਨੇ ਅਨਮੁੱਲੇ ਨੇ, ਗੁਰਬਾਣੀ ਕਹਿੰਦੀ ਹੈ, ਠੀਕ ਹੈ ਨਾ? ਹੋਰ ਮਹਾਰਾਜ ਕੋਈ ਮੈਸੇਜ? ਯਾਨੀ ਕਿ ਆਪਣਾ ਜੁੜਨਾ ਚਾਹੀਦਾ ਸਾਰਿਆਂ ਨੂੰ ਗੁਰੂ ਘਰ ਨਾਲ। ਜਿਹੜਾ ਗੁਰੂ ਘਰ ਨਾਲ ਜੁੜ ਗਿਆ ਬਸ ਸਮਝ ਲਓ ਪਾਰ ਆ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਦੇਵ ਜੀ ਦੇ ਲੱਖ ਲੱਖ gurpurab ਦੇ ਲੱਖ ਲੱਖ ਵਧਾਈਆਂ ਹੋਣ। ਇਹ gurpurab ਸਾਰਿਆਂ ਲਈ ਖੁਸ਼ੀਆਂ ਭਰਿਆ ਲਿਆਵੇ, ਸਾਰਿਆਂ ਦੇ ਘਰ ਖੁਸ਼ੀਆਂ ਲਿਆਵੇ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ, ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ, ਇਸ ਗੁਰੂ ਘਰ ਵਿੱਚ?
ਇਹ ਗੁਰੂ ਘਰ ਚ ਆਉਂਦੇ ਸਾਨੂੰ ਤੀਹ ਸਾਲ, ਤੀਹ ਚਾਲੀ ਸਾਲ ਹੋ ਗਏ।
ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਮੱਥਾ ਟੇਕਦੇ ਹੋ, ਸੰਗਤ ਨਾਲ ਵਿਚਰਦੇ ਹੋ?
ਇੱਥੇ ਆ- ਇੱਥੇ ਆ ਕੇ ਮਨ ਨੂੰ ਪੂਰਾ ਸਕੂਨ ਮਿਲਦਾ ਵਾ। ਏਦਾਂ ਲੱਗਦਾ ਕਿ ਮਨ ਬੜਾ ਖੁਸ਼ ਹੋ ਗਿਆ ਵਾ, ਯਾਨੀ ਕਿ ਦੁੱਖ ਦਾ ਸਾਰਾ ਸਾਰ ਖਤਮ ਹੋ ਜਾਂਦਾ ਵਾ। ਕਿ ਜੇ ਬੰਦਾ ਦੁਖੀ ਹੋਵੇ ਤੇ ਬੰਦਾ ਇੱਕ ਵਾਰੀ ਇੱਥੇ ਆਵੇ ਤੇ ਆਰਾਮ ਨਾਲ ਬੈਠ ਜਾਵੇ, ਬਾਣੀ ਸੁਣੇ ਤੇ ਵਧੀਆ, ਬਹੁਤ ਵਧੀਆ ਲੱਗਦਾ ਵਾ।
ਤੇ ਕਹਿੰਦੇ ਵੀ ਇੱਥੇ ਕੁਝ ਵੀ ਸੱਚੇ ਦਿਲੋਂ ਮੰਗਿਆ ਜਾਵੇ ਨਾ ਤੇ ਉਹ ਜ਼ਰੂਰ ਪੂਰਾ ਹੁੰਦਾ, ਵਾਹਿਗੁਰੂ ਆਪ ਜ਼ਰੂਰ ਮਿਹਰ ਕਰਦੇ ਨੇ।
ਜੇ ਆਪਣੇ ਮਨ 'ਚ ਇੱਛਾ ਹੋਵੇ ਜਾਂ ਵਿਸ਼ਵਾਸ ਹੋਵੇ ਤਾਂ ਸਭ ਕੁਝ ਮਿਲਦਾ ਭਾਈ। ਵਾਹਿਗੁਰੂ ਕਿਸੇ ਨੂੰ ਨਾ ਖਾਲੀ ਨਹੀਂ ਤੋਰਦਾ। ਆਪਣੀ ਸੇਵਾ ਤੇ ਰੱਖੋ, ਵਧੀਆ ਨਿਸ਼ਚੇ ਰੱਖੋ, ਇਹ ਹੈ।
ਕੀ ਕਹਿਣਾ ਚਾਹੋਗੇ ਸੰਗਤ ਨੂੰ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ?
ਮੈਂ ਕਹਿੰਦਾ ਜੀ ਗੁਰੂ ਦੇ ਘਰ ਅੱਗੇ ਦਰਸ਼ਨ ਕਰੋ, ਗੁਰੂ ਘਰ ਸੇਵਾ ਕਰੋ, ਸਭ ਕੁਝ ਗੁਰੂ ਘਰ ਮਿਲਣਾ ਹੈ, ਹੋਰ ਇੱਥੇ ਉੱਤੇ ਭਟਕਣ ਦੀ ਲੋੜ ਹੀ ਨਹੀਂ ਕਿਸੇ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ gurpurab ਦਾ ਬਹੁਤ ਪਵਿੱਤਰ ਦਿਹਾੜਾ ਤੇ ਇੱਥੇ ਬਹੁਤ ਸਥਾਨ।
ਕਈ ਸਾਲ ਹੋ ਗਏ ਸਾਨੂੰ ਆਉਂਦਿਆਂ ਨੂੰ। ਇੱਥੇ ਹਰ ਕ- ਹਰ ਇੱਕ ਬੰਦੇ ਦੀ ਮ- ਮਨੋਕਾਮਨਾ ਪੂਰੀ ਹੁੰਦੀ ਆ। ਆ ਸਾਰੀ ਸੰਗਤ ਨੂੰ ਸਾ- ਮੇਰੇ ਸਾਡੇ ਸਾਰੇ ਵੱਲੋਂ ਲੱਖ ਲੱਖ ਵਧਾਈਆਂ। ਬਾਕੀ ਸਾਰੀ ਸੰਗਤ ਨੂੰ ਗੁਰੂ ਘਰ ਆਇਆ ਕਰੋ, ਗੁਰੂ ਘਰ ਨਾਲ ਜੁੜਿਆ ਕਰੋ, ਨਾਮ ਜਪੋ, ਵੰਡ ਛਕੋ, ਕਿਰਤ ਕਰੋ। ਇਹ
ਜੋ ਗੁਰੂ ਜੀ ਦਾ ਉਪਦੇਸ਼ ਆ ਸਾਡੇ guru nanak dev ji ਦਾ, ਸਾਰੀ ਸੰਗਤ ਨੂੰ ਉਪਦੇਸ਼ ਆ ਕਿ ਕਿਰਤ ਕਰੋ, ਨਾਮ ਜਪੋ, ਵੰਡ ਛਕੋ ਔਰ ਸਾਰੇ ਧਰਮਾਂ ਦਾ ਸਤਿਕਾਰ ਕਰੋ। ਅਸੀਂ ਇਹੀ ਕਹਿੰਦੇ ਹਾਂ ਔਰ ਬਹੁਤ ਹੀ ਗੁਰੂ ਦੀ ਚਰਨ ਛੋਹ ਪ੍ਰਾਪਤ ਹੈ। ਅਜੇ ਬਾਕੀ ਲੋਕਾਂ ਨੂੰ ਇਹ ਇਸ ਸਥਾਨ ਬਾਰੇ ਇੰਨਾ ਪਤਾ ਨਹੀਂ, ਸਾਨੂੰ ਵੀ ਤਿੰਨ ਚਾਰ ਸਾਲ ਤੋਂ ਪਤਾ ਲੱਗਿਆ। ਬਹੁਤ ਹੀ ਪਵਿੱਤਰ ਸਥਾਨ ਹੈ, ਜ਼ਰੂਰ ਆਇਆ ਕਰੋ ਇੱਥੇ ਵੀ।
ਅਸੀਂ ਹਰ ਸਾਲ ਖੰਨੇ ਤੋਂ ਆਉਂਦੇ ਹਾਂ।
ਅੱਛਾ ਜੀ।
ਹਾਂ, ਹਰ ਸਾਲ ਖੰਨੇ ਤੋਂ ਆਉਂਦੇ ਹਾਂ ਅਸੀਂ।
ਹਾਂਜੀ, ਅਸੀਂ ਖੰਨੇ ਤੋਂ ਆਉਂਦੇ ਹਾਂ ਅਸੀਂ ਹਰ ਸਾਲ ਔਰ ਬਹੁਤ ਹੀ ਇੱਥੇ ਸਾਡੀਆਂ ਕਈ ਮੁਰਾਦਾਂ ਪੂਰੀਆਂ ਹੋਈਆਂ ਨੇ। ਅਸੀਂ ਬਹੁਤ ਹੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ ਬਾਬਾ ਜੀ, ਅੱਜ ਗੁਰੂ ਨਾਨਕ ਦੇਵ ਜੀ ਪਹਿਲੀ ਪਾਤਸ਼ਾਹੀ ਦਾ gurpurab ਹੈ ਜੀ। gurpurab ਹੈ ਜੀ। ਅੱਜ ਗੁਰਦੁਆਰੇ 'ਚ ਰੌਣਕਾਂ ਲੱਗੀਆਂ ਹੋਈਆਂ ਹਨ ਤੇ ਅੱਜ ਗਊਘਾਟ ਗੁਰਦੁਆਰੇ ਵਿੱਚ ਅਸੀਂ ਆਏ ਹਾਂ ਜੀ। ਹਾਂਜੀ,
ਕਿੱਦਾਂ ਦਾ ਲੱਗ ਰਿਹਾ ਜੀ ਇੱਥੇ ਆਏ ਹੋ, ਸੰਗਤ ਨਾਲ ਵਿਚਰੇ ਹੋ ਹਨਾ, ਪਾਠ ਕੀਤਾ, ਕਿਹੋ ਜਿਹਾ ਲੱਗ ਰਿਹਾ ਜੀ?
ਅੱਜ ਦਾ ਦਿਨ ਜੀ, ਦਿਨ ਦਿਹਾੜਾ ਸੰਗਤ ਵਿੱਚ ਆਏ ਹਾਂ, ਸੰਗਤ ਦਾ ਵਿਚਰਨ ਦਾ ਇੱਕ ਆਨੰਦ ਮਾਣ ਰਹੇ ਹਾਂ ਜੀ, ਜਿਹਦੇ ਕਰਕੇ ਅੱਜ ਬਹੁਤ ਖੁਸ਼ੀ ਹੈ ਜੀ ਮਨ ਦੇ ਵਿੱਚ ਕਿ ਅੱਜ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ gurpurab ਹੈ ਜੀ ਅੱਜ।
ਕਿੰਨਾ ਟਾਈਮ ਹੋ ਗਿਆ ਤੁਹਾਨੂੰ ਇੱਥੇ ਆਉਂਦਿਆਂ ਨੂੰ, ਮੱਥਾ ਟੇਕਦਿਆਂ ਨੂੰ ਜੀ?
ਇੱਥੇ ਦੇਖੋ ਜੀ, ਸਾਨੂੰ ਕਈ ਸਾਲ ਹੋ ਗਏ ਜਾਂਦੇ, ਪਹਿਲੀ ਪਾਤਸ਼ਾਹੀ ਗਊਘਾਟ ਗੁਰਦੁਆਰੇ ਮੱਥਾ ਟੇਕਣ ਇੱਥੇ ਹੀ ਆਉਂਦੇ ਹਾਂ। ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ, ਬਹੁਤ ਬਹੁਤ ਵਧਾਈਆਂ ਜੀ ਗੁਰੂ ਨਾਨਕ ਦੇਵ ਦੇ gurpurab ਤੇ ਜੀ, ਸਭ ਸੰਗਤ ਨੂੰ ਬਹੁਤ ਬਹੁਤ।
ਵਾਹਿਗੁਰੂ ਜੀ, ਵਾਹਿਗੁਰੂ ਜੀ, ਅਹ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਇੱਥੇ ਆਉਂਦਿਆਂ ਨੂੰ, ਮੱਥਾ ਟੇਕਦਿਆਂ ਨੂੰ?
ਅਸੀਂ ਬਚਪਨ ਤੋਂ ਜੀ, ਮੰਨ ਲਓ ਤਿੰਨ ਸਾਲ ਤੋਂ ਮੈਂ ਉਰੇ ਆਉਂਦਾ ਜੀ।
ਹੂੰ ਤੇ ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਸੰਗਤ ਨਾਲ ਵਿਚਰਦੇ ਹੋ?
ਬਹੁਤ ਵਧੀਆ ਮਹਿਸੂਸ ਹੁੰਦਾ ਜੀ ਸਾਨੂੰ, ਮਨ ਨੂੰ ਸ਼ਾਂਤੀ ਮਿਲਦੀ ਆ ਬਹੁਤ।
ਤੇ ਕਹਿੰਦੇ ਇੱਥੇ ਕਿ ਕੁਝ ਵੀ ਸੱਚੇ ਦਿਲੋਂ ਮੰਗੋ ਤੇ ਵਾਹਿਗੁਰੂ ਜ਼ਰੂਰ ਪੂਰਾ ਕਰਦਾ ਜੀ।
ਹਾਂਜੀ ਹਾਂਜੀ ਬਾਬਾ ਜੀ ਸਭ ਦੀਆਂ ਮੁਰਾਦਾਂ ਪੂਰੀਆਂ ਕਰਦੇ ਨੇ ਜੀ, ਸੱਚੇ ਦਿਲੋਂ ਮੰਗਣ ਨਾਲ ਸਭ ਦੀ ਮੁਰਾਦ ਪੂਰੀ ਹੁੰਦੀ।
ਅਹ ਜਿਹੜੀ ਸੰਗਤ ਘਰ ਬੈਠੀ ਦੇਖ ਰਹੀ ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮਹਾਰਾਜ ਜੀ ਆਓ, ਦਰਸ਼ਨ ਕਰੋ, ਵੱਧ ਤੋਂ ਵੱਧ ਦਰਸ਼ਨ ਆ ਕੇ ਬਾਬੇ ਦੇ ਚਰਨਾਂ ਨਾਲ ਜੁੜੋ, ਮੈਂ ਤਾਂ ਇਹੀ ਕਹਿੰਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਵਾਹਿਗੁਰੂ ਜੀ, ਅਹ ਅੱਜ ਇੰਨੇ ਪਾਵਨ ਪਵਿੱਤਰ ਦਿਨ ਉੱਤੇ ਗੁਰੂ ਘਰ ਪਹੁੰਚੋ, ਕਿਹੋ ਜਿਹਾ ਲੱਗ ਰਿਹਾ ਜੀ?
ਬੜਾ ਅੱਛਾ ਲੱਗ ਰਿਹਾ ਜੀ।
ਗੁਰੂ ਗੁਰੂ ਘਰ ਵਿੱਚ ਆ ਕੇ ਗੁਰੂ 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 ਨਾਨਕ ਦੇਵ ਜੀ ਦੇ ਜਨਮ ਦਿਹਾੜੇ ਤੇ ਬਹੁਤ ਅੱਛਾ ਲੱਗਦਾ ਜਦੋਂ ਅਸੀਂ ਗੁਰਦੁਆਰੇ ਆਉਂਦੇ ਆ, ਉਹਨਾਂ ਦਾ ਨਤਮਸਤਕ ਹੁੰਦੇ ਆ।
ਤੁਹਾਨੂੰ ਕਿੰਨਾ ਟਾਈਮ ਹੋ ਗਿਆ ਵੈਸੇ ਉੱਥੇ ਆਉਂਦਿਆਂ ਨੂੰ? ਅਹ, ਲਗਾਤਾਰ ਆਉਂਦੇ ਹੋ ਜੀ ਇੱਥੇ?
ਨਹੀਂ, ਲਗਾਤਾਰ ਨਹੀਂ, ਅਸੀਂ ਥੋੜਾ ਦੂਰ ਰਹਿੰਦੇ ਆ, ਇਸ ਕਰਕੇ ਅਸੀਂ ਦਿਨ ਤਿਉਹਾਰ ਤੇ ਇੱਥੇ ਆਉਂਦੇ ਆ, ਬਾਕੀ ਕੋਲ ਦੇ ਗੁਰਦੁਆਰੇ ਜਾਈਦਾ।
ਅਹ, ਸੰਗਤ ਨੂੰ ਕੀ ਕਹਿਣਾ ਚਾਹੋਗੇ ਜਿਹੜੀ ਘਰ ਬੈਠੀ ਦਰਸ਼ਨ ਕਰ ਰਹੀ ਹੈ ਜੀ?
ਇਹੀ ਕਹਿਣਾ ਚਾਹੇਗਾ ਕਿ ਬਾਬਾ ਜੀ ਦੇ ਦਰਸ਼ਨ ਨਾਲ ਹਰ ਮਨੋਕਾਮਨਾ ਪੂਰੀ ਹੁੰਦੀ ਹੈ, ਹਰ ਫਲ ਮਿਲਦਾ। ਗੁਰਦੁਆਰੇ ਆਓ ਤੇ ਬਾਬਾ ਜੀ ਦੇ ਦਰਸ਼ਨ ਕਰੋ।